ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ pepsunews ਨਾਲ। ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਡੀਆਈਜੀ ਅਤੇ ਐਸਐਸਪੀ ਦੀ ਅਗਵਾਈ ਹੇਠ ਥਾਣਾ ਕੋਤਵਾਲੀ ਵਿਖੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਵਕਤ ਮੌਕੇ ਮਹਿਲਾ ਪੁਲਿਸ ਮੁਲਾਜ਼ਮ ਅਤੇ ਪੁਰਸ਼ ਮੁਲਾਜ਼ਮਾਂ ਵੱਲੋਂ ਹਿੱਸਾ ਲਿਆ ਗਿਆ। ਇਸ ਮੌਕੇ ਜਿੱਥੇ ਮਹਿਲਾਵਾਂ ਵੱਲੋਂ ਗਿੱਧਾ ਪਾਇਆ ਗਿਆ ਅਤੇ ਬੋਲੀਆਂ ਪਾਈਆਂ ਗਈਆਂ, ਉੱਥੇ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਭੰਗੜਾ ਪਾ ਕੇ ਲੋਹੜੀ ਦਾ ਪਵਿੱਤਰ ਤਿਉਹਾਰ ਮਨਾਇਆ। ਇਸ
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਸਾਰਿਆਂ ਨੂੰ ਅੱਗੇ ਤਿਲ ਕਰ ਦਿਓ, ਜੀਓ ਸਾਹਿਬਾਨ ਵੀ ਅੱਗੇ ਆ ਜਾਣਗੇ।
ਬਠਿੰਡਾ ਪੁਲਿਸ ਵੱਲੋਂ ਕੋਤਵਾਲੀ ਵਿਖੇ ਮਨਾਇਆ ਗਿਆ ਲੋਹੜੀ ਦਾ ਤਿਉਹਾਰ। ਬਠਿੰਡਾ ਦੇ ਐਸਐਸਪੀ ਅਤੇ ਡੀਆਈਜੀ ਨੇ ਕੀਤੀ ਸ਼ਿਰਕਤ। ਸੋਮਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਕੋਤਵਾਲੀ ਵਿਖੇ ਬਠਿੰਡਾ ਦੇ ਡੀਆਈਜੀ ਅਤੇ ਐਸਐਸਪੀ ਵੱਲੋਂ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਇਕੱਠੇ ਹੋਏ ਅਤੇ ਇਹਨਾਂ ਵੱਲੋਂ ਲੋਹੜੀ ਦਾ ਤਿਉਹਾਰ ਨੂੰ ਸੈਲੀਬ੍ਰੇਟ ਕੀਤਾ ਗਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਸਾਰਿਆਂ ਨੂੰ ਅੱਗੇ ਤਿਲ ਕਰ ਦਿਓ, ਜੀਓ ਸਾਹਿਬਾਨ ਵੀ ਅੱਗੇ ਆ ਜਾਣਗੇ।
ਇਹ ਲੋਹੜੀ ਦਾ ਪਵਿੱਤਰ ਤਿਉਹਾਰ, ਅੱਜ ਪੁਲਿਸ ਥਾਣੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਹੌਸਲਾ ਅਫਜ਼ਾਈ ਕੀਤਾ ਮੁਲਾਜ਼ਮਾਂ?
ਅੱਜ ਹੀ ਲੋਹੜੀ ਦੇ ਤਿਉਹਾਰ ਤੇ ਅਸੀਂ ਬਠਿੰਡਾ ਪੁਲਿਸ ਨੇ ਕੋਤਵਾਲੀ ਥਾਣੇ 'ਚ ਇੱਕ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਸਾਡੇ ਲੋਕਲ ਜਿਹੜੇ ਸ਼ਹਿਰੀ ਏਰੀਆ ਦੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਮੁਲਾਜ਼ਮ ਬਹੁਤ ਹੀ ਥੋੜੇ ਟਾਈਮ ਲਈ ਲੋਹੜੀ ਦਾ ਅਸੀਂ ਰਲ ਮਿਲ ਕੇ ਪ੍ਰੋਗਰਾਮ ਕਰੀਏ, ਜਿਹਦੇ 'ਚ ਸਾਡੇ ਦਫ਼ਤਰ ਦੇ ਵੀ ਮੁਲਾਜ਼ਮ ਸਬ ਡਿਵੀਜ਼ਨ ਸਿਟੀ 1 ਦੇ ਔਰ ਸਾਡੇ ਜਿਹੜੇ ਕਲਾਸ 4 ਹੈ, ਉਹਨਾਂ ਨੂੰ ਵੀ ਅਸੀਂ ਇਸ ਲੋਹੜੀ ਦਾ ਟੋਕਨ ਥੋੜਾ ਬਹੁਤ ਉਹਨਾਂ ਨੂੰ ਗਿਫਟਸ ਦੇਵਾਂਗੇ। ਤੇ ਜਿਹੜਾ ਕਿਉਂਕਿ ਪੁਲਿਸ ਮੁਲਾਜ਼ਮ ਆਪਣੇ ਫੈਸਟੀਵਲਸ ਤੇ ਆਪਣੀ ਫੈਮਿਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰ ਸਕਦੇ, ਉਹਨੂੰ ਹੀ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਬੜੇ ਸ਼ਾਰਟ ਨੋਟਿਸ ਤੇ ਲੋਹੜੀ ਦਾ ਤਿਉਹਾਰ ਅੱਜ ਪਲਾਨ ਕੀਤਾ ਇੱਥੇ, ਜਿੱਥੇ ਸਾਡੇ ਡੀਆਈਜੀ ਸਾਹਿਬ ਵੀ ਆਏ, ਮੈਂ ਵੀ ਆਈ ਹਾਂ, ਤੇ ਜਿੰਨੇ ਅਫਸਰ ਆ ਸਕਦੇ ਸੀ, ਅਸੀਂ ਸਾਰੇ ਮਿਲ ਕੇ ਅੱਜ ਇੱਕ ਲੋਹੜੀ ਦਾ ਇੱਥੇ ਫੈਸਟੀਵਲ ਮਨਾਉਣ ਲਈ ਇਕੱਠੇ ਹੋਏ ਹਾਂ। Thank you.
ਨਾਲੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ। ਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਲੋ ਬੋਤਲਾਂ ਸ਼ਰਾਬ ਦੀਆਂ। ਸੋ, ਹਾਂਜੀ।
ਦੁਬਾਰਾ ਫਿਰ ਪਾ ਦਿਓ, ਦੁਬਾਰਾ ਫਿਰ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਇਸ਼ਾਰਾ ਨਾ ਕਰ ਵੀਰੇ, ਥੋੜ੍ਹਾ ਪਿੱਛੇ ਰਹਿਣਾ ਨਾਲ ਜਿਹੜੇ ਦਾ।
ਕੁਝ ਲੜਕੀਆਂ ਵਿੱਚੋਂ ਜਾ ਕੇ ਤਿੰਨ ਲੈ ਕੇ ਇੱਧਰ ਆ ਜਾਣਗੀਆਂ ਅੱਗੇ ਨਾਲ।
ਜੀ ਸਰ, ਕੀ ਕਹਿਣਾ ਚਾਹੋਗੇ ਜੀ?
ਅੱਜ ਲੋਹੜੀ ਦੇ ਪਵਿੱਤਰ ਦਿਹਾੜੇ ਤੇ ਮੈਂ ਸਾਰੇ ਬਠਿੰਡਾ ਜ਼ਿਲ੍ਹਾ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਉਹਨਾਂ ਤੋਂ ਅਸੀਂ ਜਿਹੜਾ ਹੈਗਾ ਸਾਡੇ ਨਾਲ ਨਿਰੰਤਰ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਜਿਹੜਾ ਹੈਗਾ ਉਹ ਹਮੇਸ਼ਾ ਸਾਨੂੰ ਜਿਹੜਾ ਹੈਗਾ ਗਾਈਡ ਵੀ ਕਰਦੇ ਰਹਿਣ ਤੇ ਸਾਡੀ ਜਿਹੜੀ ਇਹ ਕੋਸ਼ਿਸ਼ ਹੈ ਜਿਹਦੇ 'ਚ ਅਸੀਂ ਜ਼ਿਲ੍ਹਾ ਪੁਲਿਸ ਨੂੰ ਜਾਂ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਮੁਸੀਬਤ ਦੇ ਵਿੱਚ ਪੁਲਿਸ ਹਮੇਸ਼ਾ ਉਹਨਾਂ ਦੇ ਕੰਮ ਆਉਂਦੀ ਹੈ ਔਰ ਤਿਆਰ ਬਰ ਤਿਆਰ ਰਹਿੰਦੀ ਹੈ 24 ਘੰਟੇ ਕਿਸੇ ਵੀ ਮੁਸੀਬਤ ਨਾਲ ਨਜਿੱਠਣ ਵਾਸਤੇ।
ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਵੀ ਉਹ ਪਿੱਛੇ ਬੈਠਣਗੇ।
ਸੋ ਉਹਨਾਂ ਦੇ ਸਹਿਯੋਗ ਨਾਲ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਅਸੀਂ ਜਿਹੜਾ ਹੈਗਾ ਵਧੀਆ ਤੋਂ ਵਧੀਆ ਕਾਰਗੁਜ਼ਾਰੀ ਕਰਦੇ ਰਹੀਏ ਨਵੇਂ ਸਾਲ 'ਚ।
ਸੋ
ਕੋਤਵਾਲੀ ਵਿਖੇ ਇੱਕ ਅੱਜ ਆਪਣਾ ਵੱਡਾ ਸੈਲੀਬ੍ਰੇਟ ਸੀ।
ਹਾਂਜੀ, ਕੋਤਵਾਲੀ ਵਿਖੇ ਇਸ ਕਰਕੇ ਕਰਵਾਇਆ ਗਿਆ ਕਿ ਇੱਥੇ ਜਿਹੜਾ ਹੈਗਾ ਕੋਤਵਾਲੀ ਥਾਣਾ ਜਿਹੜਾ ਹੈਗਾ ਥੋੜ੍ਹਾ ਜਿਹਾ ਫਰਨਿਸ਼ ਕਰਵਾਇਆ, ਪਿਛਲੇ 1-2 ਮਹੀਨੇ ਤੋਂ ਇੱਥੇ ਕੰਮ ਚੱਲ ਰਿਹਾ ਸੀ।
ਕਾਫੀ ਤੇ ਸਨੈਕਸ ਵਗੈਰਾ ਵੀ ਸ਼ੁਰੂ ਕਰਾ ਦਿਓ।
ਤਾਂ ਜਿਹੜੇ ਸਾਡੇ ਜੂਨੀਅਰ ਮੁਲਾਜ਼ਮ ਨੇ ਉਹਨਾਂ ਦੇ ਨਾਲ ਮਿਲ ਕੇ ਲੋਹੜੀ ਮਨਾਉਣਾ ਇੱਕ ਬਹੁਤ ਹੀ ਸਾਡੇ ਵੱਲੋਂ ਸੁਭਾਗ ਵਾਲੀ ਗੱਲ ਹੈ ਔਰ ਇਹਦੇ ਨਾਲ ਇਹਨਾਂ ਨੂੰ ਡਿਊਟੀ ਦੇ ਵਿੱਚ ਇਨਕਰੇਜਮੈਂਟ ਵੀ ਮਿਲਦਾ ਹੈ।